ਅੱਜ ਕਰੀਬ 6:30 ਵਜੇ ਨਾਲ ਬੱਸ ਸਟੈਂਡ ਹੁਸ਼ਿਆਰਪੁਰ ਦੇ ਉੱਤੇ ਇੱਕ ਛੋਟਾ ਜਿਹਾ ਬੱਚਾ, ਜਿਹਦਾ ਨਾਮ ਅੰਸ਼ ਹੈ, ਇਹ ਆਪਣੇ ਮਾਮੇ ਦੇ ਕੋਲ ਗਿਆ ਸੀਗਾ। ਮਾਮੇ ਕੋਲ ਰਹਿੰਦਾ ਸੀ ਤਾਂ ਮਾਮੇ ਨੇ ਕਿਤੇ ਝਿੜਕਿਆ ਇਹਨੂੰ। ਜਦੋਂ ਝਿੜਕਿਆ ਤੇ ਇਹ ਬੱਚੇ ਨੇ ਗੁੱਸਾ ਕੀਤਾ ਤੇ ਉਸ ਤੋਂ ਬਾਅਦ ਇਹ ਕਾਲਾ ਬੱਕਰਾ ਜ਼ਿਲ੍ਹਾ ਜਲੰਧਰ ਤੋਂ ਇਹ ਬੱਸੇ ਬੈਠਾ ਹੁਸ਼ਿਆਰਪੁਰ ਵਾਲੀ ਤੇ ਹੁਸ਼ਿਆਰਪੁਰ ਆ ਕੇ ਉਤਰਿਆ ਕਰੀਬ 6:30 ਵਜੇ, ਜਿੱਥੇ ਇਸ ਬੱਸ ਸਟੈਂਡ ਤੇ ਰੋ ਰਿਹਾ ਸੀਗਾ ਤੇ ਜਿਹਨੂੰ ਦੀਪਕ ਆਦੀਆ ਜੀ, ਬਲਜਿੰਦਰ ਲਾਡੀ ਜੀ ਤੇ ਸੰਜੀਵ ਸੈਣੀ ਜੀ ਨੇ ਪੁੱਛਿਆ ਕਿ ਬੇਟਾ, ਤੁਸੀਂ ਬੱਸ ਸਟੈਂਡ ਤੇ ਰੋ ਰਹੇ ਹੋ ਵੀ ਕੀ ਕਾਰਨ ਹੈ? ਇਹਨੇ ਫਿਰ ਦੱਸਿਆ ਜੀ ਇਦਾਂ ਇਦਾਂ ਮੈਨੂੰ ਮੇਰੇ ਮਾਮੇ ਨੇ ਮਾਰਿਆ ਤੇ ਮੈਂ ਗੁੱਸਾ ਕਰਕੇ ਇੱਥੇ ਆ ਗਿਆ। ਇਸ ਤੋਂ ਬਾਅਦ 'ਚ ਇਹੀ ਇਹਦਾ ਨੰਬਰ ਪਤਾ ਕੀਤਾ। ਇਹਨੂੰ ਬਾਈ ਚਾਂਸ ਹੀ ਆਪਣੀ ਜਿਹੜਾ ਮੰਮੀ ਦਾ ਨੰਬਰ ਸੀਗਾ, ਉਹ ਯਾਦ ਸੀ। ਅਸੀਂ ਬਾਰ-ਬਾਰ ਇਹਦੀ ਮੰਮੀ ਦੇ ਫੋਨ ਤੇ ਕਈ ਵਾਰੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹਨਾਂ ਨਾਲ ਗੱਲ ਨਹੀਂ ਹੋ ਸਕੀ, ਕਿਸੇ ਕਾਰਨ ਗੱਲ ਨਹੀਂ ਹੋ ਸਕੀ। ਉਸ ਤੋਂ ਬਾਅਦ ਅਸੀਂ ਜਿਹੜਾ ਸਾਡੀ ਸਾਈਬਰ ਕ੍ਰਾਈਮ ਬ੍ਰਾਂਚ ਹੈ, ਉਹਤੇ ਤੇ ਨੰਬਰ ਪਾ ਕੇ ਉਹਦੀ ਲੋਕੇਸ਼ਨ ਕਢਾਈ ਤੇ ਉਹਦਾ ਐਡਰੈਸ ਕਢਾਇਆ। ਐਡਰੈਸ ਕਢਾਉਣ ਤੇ ਸਾਨੂੰ ਪਤਾ ਲੱਗਾ ਕਿ ਇਹ ਜਿਹੜਾ ਬੱਚਾ ਆ, ਇਹ ਤਲਵੰਡੀ ਕਾਨੂੰਗੋ, ਥਾਣਾ ਬੁੱਲੋਵਾਲ, ਚੌਂਕੀ ਨਸਰਾਲਾ ਦਾ ਰਹਿਣ ਵਾਲਾ।
ਨਹੀਂ ਜੀ ਨਹੀਂ, ਚੌਂਕੀ।
ਚੌਂਕੀ ਨਸਰਾਲਾ ਦਾ ਰਹਿਣ ਵਾਲਾ। ਉਸ ਤੋਂ ਬਾਅਦ ਵਿੱਚ ਅਸੀਂ ਇਹਨੂੰ ਲੈ ਕੇ ਉੱਥੇ ਆਏ ਆ ਤੇ ਅਸੀਂ ਇਹਦੇ ਪੇਰੈਂਟਸ ਨੂੰ ਨਸਰਾਲੇ ਚੌਂਕੀ ਬੁਲਾ ਲਿਆ। ਇਹ ਜਿਹੜਾ ਬੱਚਾ ਹੈ, ਹੁਣ ਅਸੀਂ ਇਹਦੀ ਮਾਂ ਦੇ ਹਵਾਲੇ ਕਰ ਰਹੇ ਆ। ਚਲੋ ਬੇਟਾ, ਆਪਣੀ ਮਾਂ ਦੇ ਕੋਲ, ਆਪਣੀ ਮੰਮੀ ਨੂੰ। ਤੇ ਨਾਲੇ ਮੈਂ ਇਸ ਮਾਧਿਅਮ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਪੇਰੈਂਟਸ ਨੂੰ ਵੀ, ਅਗਰ ਅਸੀਂ ਬੱਚੇ ਨੂੰ ਕਿਤੇ ਗੁੱਸੇ ਕਰਕੇ ਜਾਂ ਕਿਤੇ ਬੱਚੇ ਦੀ ਗਲਤੀ ਕਰਕੇ ਥੋੜਾ ਝਿੜਕ ਦਿੰਦੇ ਆ ਤੇ ਉਸ ਤੋਂ ਬਾਅਦ ਬੱਚੇ ਦੇ ਉੱਪਰ ਨਿਗਾਹ ਵੀ ਰੱਖੋ ਵੀ ਬੱਚਾ ਕੋਈ ਗਲਤ ਸਟੈਪ ਨਾ ਚੱਕ ਲਵੇ ਜਾਂ ਉਹ ਆਪਣੀ ਮਰਜ਼ੀ ਨਾਲ ਕਿਤੇ ਚਲੇ ਨਾ ਜਾਵੇ। ਹੁਣ ਦੇਖੋ, ਰਾਤ ਦਾ ਕਿੰਨਾ ਟਾਈਮ ਹੋ ਚੁੱਕਾ ਹੈ। ਅਗਰ ਇਹ ਜਿਹੜੇ ਬੱਚਾ ਸਹੀ ਬੱਚੇ ਬੰਦਿਆਂ ਨੂੰ ਮਿਲ ਗਿਆ ਤੇ ਅਸੀਂ ਇਹ ਬੱਚਾ, ਸਾਡਾ ਫਰਜ਼ ਬਣਦਾ ਸੀ ਬੱਚਾ ਅਸਲ ਵਾਰਸਾਂ ਦੇ ਹਵਾਲੇ ਕੀਤਾ ਜਾਵੇ। ਅਗਰ ਕਿਸੇ ਗਲਤ ਲੋਕਾਂ ਦੇ ਬੱਚਾ ਢੇਈ ਚੜ ਜਾਂਦਾ ਤੇ ਕੁਝ ਵੀ ਜਿਹੜੀ ਘਟਨਾ ਸੀ, ਉਹ ਵਾਪਰ ਸਕਦੀ ਸੀ। ਇਸ ਕਰਕੇ ਮੈਂ ਪੇਰੈਂਟਸ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਪਲੀਜ਼ ਆਪਣੇ ਬੱਚਿਆਂ ਦਾ ਧਿਆਨ ਰੱਖੋ। ਜੇ ਕਿਸੇ ਨੂੰ ਝਿੜਕ ਵੀ ਮਾਰਦੇ ਹੋ ਤੇ ਉਸ ਤੋਂ ਬਾਅਦ ਬੱਚੇ ਨੂੰ ਮਨਾ ਕੇ, ਸਮਝਾ ਬੁਝਾ ਕੇ ਬੱਚੇ ਨੂੰ ਆਪਣੀ ਨਿਗਰਾਨੀ ਦੇ ਵਿੱਚ ਰੱਖਿਆ ਜਾਵੇ। ਤੇ ਮੈਂ ਇਹਦੇ ਪੇਰੈਂਟਸ ਨੂੰ ਕਹਿਣਾ ਚਾਹੁੰਦਾ ਕਿ ਬੱਚਾ ਤੁਸੀਂ ਜਿਹੜਾ ਆਪਣੇ ਨਾਲ ਆਪਣੇ ਘਰ ਲੈ ਕੇ ਜਾਓ, ਠੀਕ ਹੈ ਜੀ? ਅੱਗੇ ਤੋਂ ਬੱਚੇ ਨੂੰ ਕਦੇ ਵੀ ਆਪਣੇ ਹਜੇ ਰਿਸ਼ਤੇਦਾਰ ਕੋਲ ਨਾ ਛੱਡੋ ਜਿਹੜਾ ਲਾਪਰਵਾਹ। ਠੀਕ ਹੈ ਜੀ? Thank you ਜੀ।